ਆਲ ਇੰਡੀਆ ਅੱਤਵਾਦੀ ਵਿਰੋਧੀ ਫਰੰਟ ਦੇ ਸੂਬਾ ਪ੍ਰਧਾਨ ਤੇ ਹੋਇਆ ਜਾਨਲੇਵਾ ਹਮਲਾ।
ਦਾ ਚੌਥਾ ਸਤੰਭ ਆ। ਮੈਂ ਅਜੇ ਸ਼ਹਿਰ ਦਾ ਮਾਹੌਲ ਨਹੀਂ ਵਿਗਾੜਨਾ ਚਾਹੁੰਦਾ, ਨਹੀਂ ਤਾਂ ਇੱਥੇ ਹਜ਼ਾਰਾਂ ਲੱਖਾਂ ਬੰਦੇ ਆ ਜਾਣ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹਣਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ ਮੇਰੇ ਨਾਲ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ।
ਜੀ।
ਬੜੀ ਦੇਰ ਤੋਂ ਮੈਨੂੰ ਥ੍ਰੈਟ ਆਏ, ਮੇਰੇ ਨਾਲ ਗਨਮੈਨ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਮੇਰੇ ਨਾਲ ਗਨਮੈਨ ਰਹੇ ਆ।
ਲੱਗੀਆਂ ਗੰਭੀਰ ਸੱਟਾਂ, ਹਸਪਤਾਲ 'ਚ ਕਰਵਾਇਆ ਦਾਖਲ।
ਕਈ ਹੋਏ ਮੇਰੇ ਗਨਮੈਨ ਵਾਪਸ ਹੋ ਗਏ ਤੇ ਡੀਆਈਜੀ ਗਰੇਵਾਲ ਉਹਨਾਂ ਨੂੰ ਗਨਮੈਨ ਭੇਜੇ ਸੀ।
ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬੜੀ ਦੇਰ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਸੱਚ ਤੇ ਹੱਕ ਦੇ ਉਲਟ ਬੋਲਦਾ ਕਿ ਸੱਚ ਬਾਰੇ ਬੋਲਾਂ, ਹੱਕ ਬਾਰੇ ਬੋਲਾਂ, ਭਾਵੇਂ ਕੋਈ ਪੋਲੀਟੀਕਲ ਲੀਡਰ ਵੱਡਾ, ਕੋਈ ਕਿੱਡਾ ਵੀ ਲੀਡਰ ਹੋਵੇ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਯਾਰ ਕਪੂਰਥਲੇ ਦੇ ਹਾਲਾਤ ਜੋ ਆ ਉਹਨਾਂ ਬਾਰੇ ਕੋਈ ਖੁੱਲ੍ਹ ਕੇ ਤੁਸੀਂ ਬੋਲੋ।
ਨਹੀਂ, ਐਸ
ਪਹਿਲਾਂ ਵੀ ਪ੍ਰਧਾਨ ਭਾਸਕਰ ਨੂੰ ਮਿਲ ਚੁੱਕੀਆਂ ਨੇ ਜਾਨੋਂ ਮਾਰਨ ਦੀਆਂ ਧਮਕੀਆਂ।
ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ।
police ਨੇ ਮੌਕੇ ਤੇ ਪਹੁੰਚ ਕੇ ਦੋ ਹਮਲਾਵਰਾਂ ਨੂੰ ਕੀਤਾ ਕਾਬੂ।
ਪ੍ਰਸ਼ਾਸਨ ਨੇ ਸਾਨੂੰ ਪੂਰਾ ਕੋਆਪਰੇਟ ਕਰਦਾ ਪਿਆ ਔਰ ਗਾਂਹ ਵੀ ਉਹ ਪੂਰਾ ਠੋਕਣਗੇ।
police ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਕੀਤੀ ਜਾ ਰਹੀ ਹੈ ਜਾਂਚ।
ਭਾਜੀ, ਉਸ ਸੰਬੰਧੀ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੋਈ ਆ।
ਜੀ।
ਠੀਕ ਹੈ ਜੀ, ਹੁਣ ਦੇਖਦੇ ਹਾਂ ਪ੍ਰਸ਼ਾਸਨ ਕੀ ਕਰ ਰਿਹਾ ਵਾ।
ਐਸਐਸਪੀ ਕਿਹੜਿਆਂ ਨੇ ਕੀਤੀ? ਮੌਜੂਦਾ ਐਸਐਸਪੀ ਨਾਲ ਗੱਲ ਕਰ
ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਵਾ, ਸਾਨੂੰ ਇਨਸਾਫ ਮਿਲੂਗਾ। ਸਾਡੇ ਭਾਜੀ ਇੱਕ ਨੇਕ ਦਿਲ ਇਨਸਾਨ ਵਾ, ਕਦੀ ਕਿਸੇ ਨਾਲ ਕੁਝ ਵਿਗਾੜਿਆ ਨਹੀਂ, ਪਰ ਅੱਜ ਸਾਨੂੰ ਬਹੁਤ ਦੁੱਖ ਦਿਲ ਨਾਲ ਕਹਿਣਾ ਪੈ ਰਿਹਾ ਵਾ, ਜੋ ਇਹ
ਜੀ।
ਨੈਸ਼ਨਲ ਲੈਵਲ ਦੇ ਬੰਦੇ ਨੇ।
ਜਿਹੜੀ ਇਹ ਹਰਕਤ ਹੋਈ ਆ, ਇਹ ਕਦ ਨਹੀਂ ਹੋਣੀ ਚਾਹੀਦੀ।
ਦੇਖੋ, ਮੈਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ।
ਕਹਿੰਦਾ ਇਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਨਾ ਹੋਇਆ ਤੇ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚ ਐਡੀਸ਼ਨ ਚੱਲੂ।
ਸੋਮਵਾਰ ਦੇਰ ਰਾਤ ਸਤਨਾਰਾਇਣ ਬਾਜ਼ਾਰ ਸ਼ਹੀਦ ਭਗਤ ਸਿੰਘ ਚੌਂਕ ਨੇੜੇ ਬ੍ਰਾਹਮਣ ਸਭਾ ਦੇ ਸੂਬਾ ਪ੍ਰਧਾਨ ਤੇ ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਪੰਜਾਬ ਉਪ ਪ੍ਰਧਾਨ ਲਾਲੀ ਭਾਸਕਰ ਤੇ ਕੁਝ ਨੌਜਵਾਨਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਲਾਲੀ ਭਾਸਕਰ ਦੇ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਤੁਰੰਤ ਇਲਾਜ ਦੇ ਲਈ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਗੱਲਬਾਤ ਦੌਰਾਨ ਲਾਲੀ ਭਾਸਕਰ ਨੇ ਦੱਸਿਆ ਕਿ ਉਹ ਰਸਤੇ 'ਚੋਂ ਲੰਘ ਰਹੇ ਸਨ ਤੇ ਉਹਨਾਂ ਦੀ ਗੱਡੀ ਦੇ ਸਾਹਮਣੇ ਇੱਕ ਬੱਚਾ ਆ ਗਿਆ, ਤੇ ਉਹਨਾਂ ਨੇ ਜਦੋਂ ਬੱਚੇ ਨੂੰ ਪਰਾਂ ਕਰਨ ਲਈ ਕਿਹਾ ਤਾਂ ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੱਡੀ ਵਿੱਚੋਂ ਬਾਹਰ ਨਿਕਲ ਕੇ ਉਹਨਾਂ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਪਹਿਲਾਂ ਉਹਨਾਂ ਨੂੰ ਕਈ ਵਾਰ ਧਮਕੀਆਂ ਭਰੇ ਕਾਲ ਆ ਚੁੱਕੇ ਨੇ ਤੇ ਉਹਨਾਂ ਨੇ ਸ਼ੱਕ ਵੀ ਜਤਾਇਆ ਕਿ ਜੋ ਵਾਰ ਕਿ ਜੋ ਇਹ ਵਾਰਦਾਤ ਵਾਪਰੀ ਹੈ, ਇਹ ਧਮਕੀਆਂ ਦੇ ਨਾਲ ਜੁੜੀ ਹੋ ਸਕਦੀ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਡੀਜੀਪੀ ਤੱਕ ਧਮਕੀਆਂ ਮਿਲਣ ਦੀ ਜੋ ਸ਼ਿਕਾਇਤ ਹੈ ਦਿੱਤੀ ਗਈ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਕਿ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਉੱਥੇ ਹੀ ਉਹਨਾਂ ਦੇ ਛੋਟੇ ਭਰਾ ਸੁਨੀਲ ਸ਼ਰਮਾ ਨੇ ਕਿਹਾ ਕਿ ਲਾਲੀ ਭਾਸਕਰ ਇੱਕ ਨੇਕ ਦਿਲ ਇਨਸਾਨ ਨੇ ਤੇ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਜੋ ਘਟਨਾ ਉਹਨਾਂ ਨਾਲ ਵਾਪਰੀ ਹੈ ਉਸ ਦਾ ਉਹਨਾਂ ਨੂੰ ਬਹੁਤ ਦੁੱਖ ਹੈ। ਇਹ ਘਟਨਾ ਨਹੀਂ ਵਾਪਰਨੀ ਚਾਹੀਦੀ ਸੀ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਇੰਸਪੈਕਟਰ ਅਮਨਦੀਪ ਕੁਮਾਰ ਨਾਹਰ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਕੋਲ ਸ਼ਿਕਾਇਤ ਆਈ ਸੀ ਕਿ ਲਾਲੀ ਭਾਸਕਰ ਦੇ ਉੱਤੇ ਕੁਝ ਵਿਅਕਤੀਆਂ ਦੇ ਵੱਲੋਂ ਹਮਲਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਉੱਥੇ ਪਹੁੰਚੇ। ਉਹਨਾਂ ਦੇ ਵੱਲੋਂ ਦੋ ਨੌਜਵਾਨ ਹਮਲਾਵਰਾਂ ਨੂੰ ਕਾਬੂ ਕਰ ਲਿਆ ਗਿਆ ਹੈ ਤੇ ਉਹਨਾਂ ਨੂੰ ਹਿਰਾਸਤ 'ਚ ਲੈ ਕੇ ਉਹਨਾਂ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਜੋ ਪੂਰਾ ਮਾਮਲਾ ਹੈ, ਉਸ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਦਾ ਚੌਥਾ ਸਤੰਭ ਆ। ਮੈਂ ਅਜੇ ਸ਼ਹਿਰ ਦਾ ਮਾਹੌਲ ਨਹੀਂ ਵਿਗਾੜਨਾ ਚਾਹੁੰਦਾ, ਨਹੀਂ ਤਾਂ ਇਹ ਹਜ਼ਾਰਾਂ ਲੱਖਾਂ ਬੰਦੇ ਆ ਜਾਣ।
ਜੀ। ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹਣਾ ਕਿ ਮੇਰੇ ਪਰਿਵਾਰ ਦੇ ਮੇਰੇ ਵੀਰ ਮੇਰੇ ਨਾਲ ਪਿਆਰ ਕਰਨ ਵਾਲੇ ਇੱਥੇ ਪਹੁੰਚੇ ਆ।
ਜੀ। ਜੀ।
ਬੜੀ ਦੇਰ ਤੋਂ ਮੈਨੂੰ ਥ੍ਰੈਟ ਆਏ, ਮੇਰੇ ਨਾਲ ਗਨਮੈਨ, ਮੈਂ ਯੂਥ ਕਾਂਗਰਸ ਦਾ ਪ੍ਰਧਾਨ ਰਿਹਾ, ਮੇਰੇ ਨਾਲ ਗਨਮੈਨ ਰਹੇ ਆ।
ਜੀ।
ਇੱਥੇ ਮੈਂ ਗੁਰੇਜ਼ ਨਹੀਂ ਕਰਨਾ ਚਾਹੁੰਦਾ।
ਹੂੰ।
ਕਈ ਇੱਥੇ ਐਸਐਸਪੀ ਆਏ, ਇਕਬਾਲ ਸਿੰਘ ਲਾਲਪੁਰਾ, ਮੇਰਾ ਉਹਨਾਂ ਨਾਲ ਚਲੋ ਪਿਆਰ ਆ।
ਜੀ।
ਇੱਥੇ ਐਸਐਸਪੀ ਰਹੇ ਕਈ ਹੋਏ, ਮੇਰੇ ਗਨਮੈਨ ਵਾਪਸ ਹੋ ਗਏ ਤੇ ਡੀਆਈਜੀ ਗਰੇਵਾਲ ਉਹਨਾਂ ਨੂੰ ਗਨਮੈਨ ਭੇਜੇ ਸੀ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਬੜੀ ਦੇਰ ਤੋਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਸੱਚ ਤੇ ਹੱਕ ਦੇ ਉਲਟ ਬੋਲਦਾ ਕਿ ਸੱਚ ਬਾਰੇ ਬੋਲਾਂ, ਹੱਕ ਬਾਰੇ ਬੋਲਾਂ, ਭਾਵੇਂ ਕੋਈ ਪੋਲੀਟੀਕਲ ਲੀਡਰ ਵੱਡਾ ਕੋਈ ਕਿੱਡਾ ਵੀ ਲੀਡਰ ਹੋਵੇ।
ਜੀ। ਜੀ।
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਯਾਰ ਕਪੂਰਥਲੇ ਦੇ ਹਾਲਾਤ ਜੋ ਆ ਉਹਨਾਂ ਬਾਰੇ ਕੋਈ ਖੁੱਲ੍ਹ ਕੇ ਤੁਸੀਂ ਬੋਲੋ।
ਨਹੀਂ, ਇਸ ਵੇਲੇ ਤੁਹਾਡੇ ਤੇ ਹਮਲਾ ਹੋਇਆ, ਤੁਹਾਨੂੰ ਨਹੀਂ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਨੂੰ ਇਸ ਵੇਲੇ ਮੌਕੇ ਤੇ ਹੋਣਾ ਚਾਹੀਦਾ ਸੀ?
ਅਜੇ ਉਹਨਾਂ ਨੂੰ ਮੇਰਾ ਖਿਆਲ ਗੱਲ ਨਹੀਂ ਪਤਾ ਲੱਗੀ, ਪ੍ਰਸ਼ਾਸਨ ਜਿਹੜਾ ਉਹਦਾ ਪਹੁੰਚਣਾ ਬਣਦਾ ਸੀ।
ਇਹ ਭਾਸਕਰ ਜੀ, ਹਮਲਾ ਕਿਹੜੇ ਬੰਦੇ ਸੀਗੇ, ਕੀ ਕਾਰਨ ਕੀ?
ਮੈਨੂੰ ਕੋਈ ਨਹੀਂ ਉਹਨਾਂ ਦਾ ਪਤਾ। ਮੈਨੂੰ ਪਹਿਲਾਂ ਥ੍ਰੈਟ ਆਉਂਦੇ ਰਹੇ ਆ, ਮੈਨੂੰ ਕੀ ਪਤਾ।
ਤੁਸੀਂ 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 ਕਿਹੜੀ ਜਗ੍ਹਾ ਤੇ ਬੈਠੇ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਮੈਨੂੰ ਉੱਥੇ ਵੀਨਸ ਦੇ ਲਾਗੇ ਲੰਮੇ ਪਾ ਕੇ ਕੁੱਟਿਆ ਗਿਆ, ਮੇਰੇ ਸਿਰ ਤੇ ਵੱਜੀਆਂ।
ਪ੍ਰਧਾਨ ਜੀ, ਤੁਹਾਨੂੰ ਕੋਈ ਥ੍ਰੈਟ ਇੰਨੇ ਚਿਰ ਤੋਂ ਆਣ ਡੇ ਸੀ, ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਸਰਕਾਰ ਨੇ?
ਕਿੰਨੇ ਬੰਦੇ ਸੀਗੇ ਪ੍ਰਧਾਨ ਜੀ?
ਨਹੀਂ, ਮੈਨੂੰ ਨਹੀਂ ਦਿੱਤੀ।
ਪ੍ਰਧਾਨ ਜੀ, ਕਿੰਨੇ ਬੰਦੇ ਸੀਗੇ?
ਤੁਸੀਂ ਕਿਹੜੀ ਜਗ੍ਹਾ ਤੇ
ਜਿਸ ਸਬੰਧ ਚ ਭਾਜੀ
ਇਹ
ਬੈਠੇ ਸੀ?
ਡੀਜੀਪੀ ਦੇ ਨਾਲ ਐਪਲੀਕੇਸ਼ਨ ਲੱਗੀ ਹੋਈ ਆ।
ਤਿੰਨ ਚਾਰ ਬੰਦੇ ਹੋਰ ਸੀਗੇ, ਦੋ ਤਿੰਨ ਬੰਦੇ ਜਿਹੜੇ ਮੈਂ ਪਛਾਣ ਕੇ, ਜਿਹੜੇ ਮੇਰੇ ਸੱਜਣ ਮਿੱਤਰ ਆ।
ਤੁਸੀਂ ਮੌਜੂਦਾ ਕਿਹੜੀ ਜਗ੍ਹਾ ਤੇ ਬੈਠੇ ਸੀ ਜਿੱਥੇ ਤੁਹਾਡੇ ਤੇ ਹਮਲਾ ਹੋਇਆ?
ਅਸੀਂ ਸਰ ਆ ਰਹੇ ਸੀਗੇ ਵੀਨਸ ਦੇ ਸਾਹਮਣੇ, ਅਸੀਂ ਰੁਕੇ, ਇੱਕ ਬੱਚਾ ਸੀਗਾ ਉੱਥੇ। ਮੈਂ ਕਿਹਾ ਬੱਚਾ ਗੱਡੀ ਦੇ ਅੱਗੇ ਆ ਰਿਹਾ, ਪਲੀਜ਼ ਇਹਨੂੰ ਕਾਈਂਡਲੀ ਸਾਈਡ ਤੇ ਕਰ ਦਿਓ। ਉਹ ਬੰਦੇ ਉਤਰੇ ਆ, ਉਹਨਾਂ ਨੇ ਇੱਕਦਮ ਅਟੈਕ ਕਰਤਾ ਵਾ।
ਕਹਿਣ ਦਾ ਮਤਲਬ ਤੁਸੀਂ ਮੰਨਦੇ ਹੋ ਪ੍ਰੀ ਪਲੈਨਿੰਗ ਤੁਹਾਡੇ ਤੇ ਹਮਲਾ ਕੀਤਾ ਗਿਆ?
ਮੈਂ ਇਹਨੂੰ ਮਾਈਂਡ ਨਾ ਕਰਿਓ, ਮੈਂ ਪ੍ਰੀ ਪਲਾਨਿੰਗ ਨੂੰ ਵੀ ਮੰਨਦਾ, ਮੈਂ ਇਹ ਵੀ ਨਹੀਂ ਮੰਨਦਾ ਕਿ ਹੋ ਸਕਦਾ ਬੰਦੇ ਕੌਣ ਆ। ਉਹ ਜਾਂਚ ਦੇ ਤੁਸੀਂ ਵੀਰ ਆ, ਸਤਿਕਾਰਤ ਵੀਰ ਆ, ਜਾਂਚ ਦੇ ਉੱਤੇ ਆਧਾਰਿਤ ਹੋਊਗਾ। ਤੁਸੀਂ ਬਹੁਤ ਸਤਿਕਾਰਤ ਪੱਤਰਕਾਰ ਆ।
ਜ਼ਿਲ੍ਹਾ ਪ੍ਰਸ਼ਾਸਨ ਦਾ ਇਸ ਵੇਲੇ ਕੋਈ ਅਧਿਕਾਰੀ ਨਹੀਂ ਪਹੁੰਚਿਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖਦੇ ਆ ਕਿ ਐਸਐਚਓ ਸਾਹਿਬ ਆ ਰਹੇ, ਡੀਐਸਪੀ ਆ ਰਹੇ ਕਿ ਐਸਐਸਪੀ ਆ ਰਹੇ, ਕਿਉਂਕਿ ਮੈਂ ਹਮੇਸ਼ਾ ਪ੍ਰਸ਼ਾਸਨ ਦਾ ਸਾਥ ਦਿੱਤਾ।
ਇਹ ਬੰਦੇ ਫੜੇ ਵੀ ਗਏ ਜੀ ਕੁਛ?
ਤੁਹਾਡੇ ਮਗਰ ਆਈ ਪਾਰਟੀ ਨੂੰ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਵਾਂ, ਇੱਥੇ ਐਸਐਚਓ ਤੋਂ ਇਲਾਵਾ ਕੋਈ ਨਹੀਂ ਹੈ। ਐਸਐਚਓ ਬਿਆਨ ਲੈ ਗਿਆ ਵਾ। ਜੇ ਤੁਹਾਡੀ ਅਗ- ਜੇ ਐਸਐਚਓ ਤੋਂ ਇਲਾਵਾ ਕੋਈ ਵੱਡਾ ਅਫਸਰ ਨਹੀਂ ਹੈ, ਤੁਹਾਡੀ ਰਣਨੀਤੀ ਕੀ ਰਹੂਗੀ?
ਬਿਆਨ ਕੋਈ ਲੈ ਗਿਆ, ਐਸ ਐਸ ਬਿਆਨ ਕੋਈ ਲੈ ਗਿਆ, ਐਸਐਚਓ ਮੌਕੇ ਤੇ ਆ ਕੇ ਦੋਨੋਂ
ਪੰਮ ਜੀ ਦੀ ਗੱਲ ਕਰ।
ਐਸਐਚਓ ਸਾਹਿਬ, ਕੀ ਮਾਮਲਾ ਇਹ ਜਿਹੜਾ ਲਾਲੀ ਭਾਸਕਰ ਜਿਹੜਾ ਸੀ, ਉਹਨਾਂ ਦੇ ਕੀਤਾ ਗਿਆ ਹਮਲਾ?
ਇਹ ਸਾਨੂੰ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਮੌਕੇ ਤੇ ਉੱਥੇ ਪਹੁੰਚੇ ਹਾਂ ਤੇ ਉੱਥੋਂ ਜਿਹੜੇ ਹਮਲਾਵਰ ਦੋ ਨੌਜਵਾਨਾਂ ਨੂੰ ਤੇ ਮੌਕੇ ਤੋਂ ਹੀ ਰਾਉਂਡ ਅਪ ਕਰ ਲਿਆ ਗਿਆ। ਜਿਨ੍ਹਾਂ ਨੇ ਵੀ ਇਹ ਸੱਟਾਂ ਮਾਰੀਆਂ, ਉਹਨਾਂ ਦੇ ਖਿਲਾਫ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ।
ਇਹ ਕੁਝ ਵੈਪਨ ਵਗੈਰਾ ਸੀ ਉਹਨਾਂ ਕੋਲ ਸੀ ਜਿਹਦਾ ਦੱਸ ਰਹੇ ਆ?
ਫਿਲਹਾਲ ਇਹ ਗੱਲ ਤਾਂ ਸਾਹਮਣੇ ਨਹੀਂ ਆਈ। ਅਸੀਂ ਉੱਥੋਂ ਸੀਸੀਟੀਵੀ ਕੈਮਰੇ ਵਗੈਰਾ ਚੈੱਕ ਕਰਵਾਉਣੇ ਆ ਤੇ ਉਹਨਾਂ ਦੇ ਵੀ ਬਿਆਨ ਲਵਾਂਗੇ, ਜੋ ਵੀ ਸਟੇਟਮੈਂਟ।
ਸਰ, ਜਿਹੜੇ ਅਹ, ਬੰਦੇ ਰਾਉਂਡ ਅਪ ਕੀਤੇ ਆ, ਉਹ ਕਿੱਥੇ ਦੇ ਰਹਿਣ ਵਾਲੇ ਬੰਦੇ ਇਹ ਕੀ?
ਇਹਨਾਂ ਚੋਂ ਇੱਕ ਤੇ ਲੋਕਲ ਲਾਹੌਰੀ ਗੇਟ ਦਾ ਰਹਿਣ ਵਾਲਾ, ਇੱਕ ਖੀਵੇ ਦਾ ਰਹਿਣ ਵਾਲਾ।
ਗਿੱਲ ਗਏ ਆ। ਪ੍ਰਸ਼ਾਸਨ ਨੇ ਸਾਨੂੰ ਪੂਰਾ ਕੋਆਪਰੇਟ ਕਰਦਾ ਪਿਆ ਔਰ ਗਾਂਹ ਵੀ ਉਹ ਪੂਰਾ ਠੋਕਣਗੇ।
ਜੀ।
ਬਿਠਾ ਲਏ ਉੱਥੇ ਔਰ
ਪਰ ਇਹ ਇਹ ਮੈਂ ਇਹ
ਪੰਜ ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਰਾਉਂਡ ਅਪ ਕੀਤੇ?
ਕਿੰਨੇ ਬੰਦੇ
ਆਪਣੇ
ਦੋ ਦੋ ਬੰਦੇ, ਦੋ ਬੰਦੇ।
ਰਾਉਂਡ ਅਪ ਕੀਤੇ? ਤੁਸੀਂ ਕੋਈ ਪੁੱਛਗਿੱਛ ਦੌਰਾਨ ਕੋਈ ਪਤਾ ਲੱਗਾ ਵੀ ਕਿਸ ਕਰਕੇ ਹੋਇਆ?
ਜਿਹੜੇ ਜਿਹੜਾ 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 ਮੈਨੂੰ ਥ੍ਰੈਟ ਆ,
ਭਾਜੀ, ਇਹਨਾਂ ਨੂੰ ਥ੍ਰੈਟ ਥ੍ਰੈਟ ਕਾਲਸ ਆਉਂਦੀਆਂ ਰਹੀਆਂ ਵਾ।
ਹਾਂਜੀ ਹਾਂਜੀ।
ਮੇਰਾ ਡੀਜੀਪੀ ਲੈਵਲ ਤੱਕ ਮੇਰਾ ਜਾਂਦਾ ਕਿ ਮੈਨੂੰ ਥ੍ਰੈਟ ਆ। ਹੋ ਸਕਦਾ ਇੱਕ ਉਹਦਾ ਪਾਰਟ ਇਹ ਹੋਵੇ।
ਭਾਜੀ, ਇਹਨਾਂ ਨੂੰ ਥ੍ਰੈਟ ਕਾਲਸ ਆਉਂਦੀਆਂ ਰਹੀਆਂ ਵਾ, ਡੀਜੀਪੀ ਸਾਹਿਬ ਤੱਕ ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ।
ਤੁਹਾਡਾ ਨਾਮ ਕੀ ਹੈ ਭਾਜੀ? ਪਹਿਲਾਂ ਨਾਮ ਦੱਸੋ। ਤੁਹਾਡਾ ਨਾਮ ਕੀ ਭਾਜੀ? ਆਪਣੇ ਨਾਮ ਦੇ ਅੱਗੇ ਡੈਜ਼ਿਗਨੇਸ਼ਨ ਲਾ ਕੇ ਦੱਸੋ।
ਭਾਈ ਸਮੀਰ ਸ਼ਰਮਾ ਇਹਨਾਂ ਦਾ ਬ੍ਰਦਰ ਵਾ ਛੋਟਾ।
ਸਮੀਰ ਸ਼ਰਮਾ।
ਠੀਕ ਹੈ ਜੀ।
ਇਹਨਾਂ ਨੂੰ ਥ੍ਰੈਟ ਕਾਲਸ ਪਹਿਲਾਂ ਆਉਂਦੀਆਂ ਰਹੀਆਂ ਵਾ, ਡੀਜੀਪੀ ਸਾਹਿਬ ਕੋਲ ਇਹਨਾਂ ਦੀ ਐਪਲੀਕੇਸ਼ਨ ਲੱਗੀ ਹੋਈ ਆ।
ਆਉਂਦੀਆਂ ਰਹੀਆਂ। ਤੁਸੀਂ ਹਾਂ ਠੀਕ ਆ।
ਇਸ ਮੁਤਾਬਿਕ
ਮਤਲਬ ਡੀਜੀਪੀ ਸਾਹਿਬ ਨੇ ਥ੍ਰੈਟ ਕਾਲ ਜਿਹੜੀਆਂ ਆਈਆਂ, ਉਹਦੇ ਬਿਹਾਫ ਤੇ ਇਹਨਾਂ ਨੂੰ ਕੋਈ ਗਨਮੈਨ ਨਹੀਂ ਦਿੱਤਾ?
ਭਾਜੀ, ਉਸ ਸੰਬੰਧੀ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਹੋਈ ਆ।
ਜੀ।
ਠੀਕ ਹੈ ਜੀ, ਹੁਣ ਦੇਖਦੇ ਆ ਪ੍ਰਸ਼ਾਸਨ ਕੀ ਕਰ ਰਿਹਾ ਵਾ।
ਐਸਐਸਪੀ ਕਿਹੜਿਆਂ ਨੇ ਕੀਤੀ? ਮੌਜੂਦਾ ਐਸਐਸਪੀ ਨਾਲ ਗੱਲ ਕਰ
ਸਾਨੂੰ ਪ੍ਰਸ਼ਾਸਨ ਤੇ ਪੂਰਾ ਵਿਸ਼ਵਾਸ ਵਾ, ਸਾਨੂੰ ਇਨਸਾਫ ਮਿਲੂਗਾ। ਸਾਡੇ ਭਾਜੀ ਇੱਕ ਨੇਕ ਦਿਲ ਇਨਸਾਨ ਵਾ, ਕਦੀ ਕਿਸੇ ਨਾਲ ਕੁਝ ਵਿਗਾੜਿਆ ਨਹੀਂ, ਪਰ ਅੱਜ ਸਾਨੂੰ ਬਹੁਤ ਦੁੱਖ ਦਿਲ ਨਾਲ ਕਹਿਣਾ ਪੈ ਰਿਹਾ ਵਾ, ਜੋ ਇਹ
ਜੀ। ਜੀ।
ਨੈਸ਼ਨਲ ਲੈਵਲ ਦੇ ਬੰਦੇ ਨੇ।
ਜਿਹੜੀ ਇਹ ਹਰਕਤ ਹੋਈ ਆ, ਇਹ ਨਹੀਂ ਹੋਣੀ ਚਾਹੀਦੀ।
ਦੇਖੋ, ਮੇਰੇ ਕੋਲ ਵੈਪਨ ਸੀ, ਪਰ ਮੈਂ ਵੈਪਨ ਨੂੰ ਯੂਜ਼ ਨਹੀਂ ਕਰਨਾ ਚਾਹੁੰਦਾ ਸੀ।
ਨਹੀਂ ਕੀਤਾ।
ਰੀਜ਼ਨ ਕਿ ਹੋ ਸਕਦਾ ਬੰਦੇ ਕੌਣ ਨੇ, ਕਿ ਕੀ ਚੱਕਰ ਹੈ।
ਉਹਨਾਂ
ਮੈਂ ਉਹਦੇ ਵਿੱਚ ਪੂਰਾ ਓਪਰੇਟ ਹੀ ਕੀਤਾ। ਉਹਨਾਂ ਨੇ ਮੈਨੂੰ ਥ੍ਰੈਟ ਕਰਕੇ ਮੇਰੇ ਸੱਟਾਂ ਮਾਰੀਆਂ।
ਪ੍ਰਧਾਨ ਜੀ, ਕਿੱਥੇ ਕਿੰਨੇ?
ਪਰ ਮੈਂ ਕਹਿੰਦਾ ਇਹਦੇ ਉੱਤੇ ਦੇਸ਼ ਧਰੋਹ ਦਾ ਪਰਚਾ ਦਰਜ ਨਾ ਹੋਇਆ ਤੇ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚ ਐਡੀਸ਼ਨ ਚੱਲੂਗੀ।